ਬਿਲਕੁਲ ਰਿਲੈਕਸ, ਢਿੱਲਾ ਛੱਡੋ ਸਰੀਰ, ਸਰੀਰ ਢਿੱਲਾ ਛੱਡੋ ਜਮਾਂ ਹੀ, ਸਰੀਰ ਢਿੱਲਾ, ਬਸ ਅੱਖਾਂ ਬੰਦ, ਅੱਖਾਂ ਬੰਦ, ਅੱਖਾਂ ਬੰਦ ਕਰੋ, ਅੱਖਾਂ ਬੰਦ, ਅੱਖਾਂ ਬੰਦ ਰੱਖੋ ਬਾਈ, ਅੱਖਾਂ ਬੰਦ, ਅੱਖਾਂ ਨਾ ਖੋਲੋ।
ਲੈ ਵੀ ਸਿਰਫ 3 ਮਿੰਟ ਦੇ ਵਿੱਚ ਸਰਵਾਈਕਲ ਦਾ ਹੱਲ 100% ਆ, 100% ਹੈ ਜੀ, 1000% ਹੈ ਜੀ।
ਬਿਲਕੁਲ 1000% ਜੀ, 100 ਵੀ ਛੱਡੋ ਬਾਈ।
ਹੁੰਦਾ ਆਪਣੇ ਕੋਲ ਜੀ।
ਦੇਖੋ ਸਰਵਾਈਕਲ ਹੋਵੇ ਤੁਹਾਨੂੰ, ਧਰਨ ਹਿੱਲੀ ਹੋਵੇ, ਤੁਹਾਡੀ ਨਾੜ ਚੜੀ ਹੋਵੇ, ਇਹ ਚੀਜ਼ਾਂ ਆਪਾਂ ਗਾਰੰਟੀ ਨਾਲ ਠੀਕ ਕਰ ਦਿੰਦੇ ਹਾਂ।
ਹਾਂਜੀ ਹਾਂਜੀ ਹਾਂਜੀ, ਹੱਥ ਲਾ ਕੇ।
ਹਾਂਜੀ ਹਾਂ। ਮੈਨੂੰ ਬਾਈ ਜੀ 2009 ਦੇ ਵਿੱਚੋਂ ਮੈਂ ਚਾਈਨਾ ਦੇ ਵਿੱਚੋਂ ਇਹ ਥੈਰੇਪੀ ਸਿੱਖੀ ਸੀ।
ਚਾਈਨਾ ਦੇ ਵਿੱਚੋਂ ਜੀ, ਬਿਨਾਂ ਦਵਾਈ ਤੋਂ ਹੁੰਦਾ ਜੀ ਇਹ, ਗਰੰਟੀ ਹੈ ਜਮਾ ਜੀ।
ਹਾਂਜੀ ਹਾਂ, ਸੈਂਕੜੇ, ਹਾਂਜੀ ਹਾਂ, ਸੈਂਕੜੇ, ਮੈਂ ਕਹਿੰਦਾ ਜੀ ਸੈਂਕੜੇ ਕੇਸ ਹੱਲ ਕੀਤੇ ਨੇ। ਆਪਾਂ ਤੁਹਾਨੂੰ ਨੰਬਰ ਦੇ ਸਕਦੇ ਆ, ਲੋਕਾਂ ਨਾਲ ਗੱਲ ਕਰਾ ਸਕਦੇ ਆ, ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਜਿਹੜਾ ਵੀ ਮੈਨੂੰ ਕੋਈ ਫੀਸ ਮੇਰੀ ਦੇ ਕੇ ਜਾਂਦਾ, ਉਹਦਾ ਆਹ ਸਮਾਨ ਲਿਆਉਂਦਾ।
ਇਹ ਫੀਸ ਹੈ ਜੀ।
ਹਾਂ, ਇਹ ਫੀਸ ਆ ਬਸ।
ਠੀਕ ਹੈ ਜੀ।
ਇਹੋ ਜਿਹਾ ਕੁਛ ਲਿਆ ਕੇ, ਪੈਨਸਲਾਂ ਘਰ ਪਈਆਂ ਨੇ ਕਾਫੀ, ਜਿੱਦਾਂ ਰੇਜ਼ਰ।
ਲੈ ਵੀ ਦੋਸਤੋ, ਜੇ ਤੁਸੀਂ ਨਾ ਸਰਵਾਈਕਲ ਦੀਆਂ ਦਵਾਈਆਂ ਖਾ ਖਾ ਕੇ ਅੱਕ ਗਏ ਪਰ ਤੁਹਾਡਾ ਸਰਵਾਈਕਲ ਠੀਕ ਨਹੀਂ ਹੋਇਆ, ਤਾਂ ਬਾਈ ਜੀ ਤੁਹਾਨੂੰ ਇੱਥੇ ਆਉਣਾ ਪਊਗਾ, ਕਿਉਂਕਿ ਵੀਰ ਬਾਈ ਜੀ ਸਿਰਫ ਹੱਥ ਲਾਉਣ ਦੇ ਨਾਲ ਬਿਨਾਂ ਕਿਸੇ ਦਵਾਈ ਤੋਂ ਸਰਵਾਈਕਲ ਦਾ ਹੱਲ ਕਰਦਾ। ਕੀ ਗੱਲਬਾਤ ਹੈ, ਸਾਰੀ ਗੱਲਬਾਤ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਵੀਰ ਜੀ, ਤੁਸੀਂ ਦੱਸੋ?
ਠੀਕ ਹੈ ਬਾਈ ਜੀ। ਦੱਸੋ ਬਾਈ ਜੀ ਮਾੜਾ ਜੀ, ਕੀ ਗੱਲਬਾਤ ਕੀ ਹੈ ਜੀ ਇਹ?
ਦੇਖੋ ਜੀ, ਸਿਆਣੇ ਕਹਿੰਦੇ ਆ ਵੀ ਜਿਹੜੇ ਦੁੱਖ ਹੈ ਉਹ ਦੱਸਣ ਨਾਲ ਘਟਦੇ ਆ ਤੇ ਸੁੱਖ ਵੰਡਣ ਨਾਲ ਵੱਧਦੇ ਆ।
ਹਾਂਜੀ ਹਾਂਜੀ, ਵੱਧਦੇ ਆ ਜੀ।
ਠੀਕ ਹੈ ਜੀ। ਜੇ ਹੁਣ ਆਪਾਂ ਨੂੰ ਕੋਈ ਦੁੱਖ ਹੈ, ਜੇ ਆਪਾਂ ਕਿਸੇ ਨੂੰ ਦੱਸਾਂਗੇ ਤਾਂ ਮਿੱਤਰ ਭਾਈ ਤੋਂ ਕੋਈ ਨਾ ਕੋਈ ਹੱਲ ਜ਼ਰੂਰ ਨਿਕਲ ਆਉਂਦਾ ਜੀ।
ਸਹੀ ਗੱਲ, ਸਹੀ ਗੱਲ ਹੈ ਬਾਈ। ਕਿੰਨਾ ਟਾਈਮ ਕਰਦੇ ਹੋ ਜੀ
ਟਾਈਮ ਮੈਨੂੰ ਬਾਈ ਜੀ 2009 ਦੇ ਵਿੱਚੋਂ ਮੈਂ ਚਾਈਨਾ ਦੇ ਵਿੱਚੋਂ ਇਹ ਥੈਰੇਪੀ ਸਿੱਖੀ ਸੀ।
ਚਾਈਨਾ ਦੇ ਵਿੱਚੋਂ ਜੀ?
ਹਾਂਜੀ ਹਾਂ, ਮੇਰਾ ਬਿਜ਼ਨਸ ਸੀਗਾ, ਮੈਂ ਉੱਥੇ ਆਉਂਦਾ ਜਾਂਦਾ ਸੀ, ਸ਼ੌਕੀਆ ਤੌਰ ਤੇ ਸਿੱਖੀ ਸੀ।
ਅੱਛਾ ਜੀ, ਠੀਕ ਹੈ।
ਹਾਂ, ਤੇ ਹੌਲੀ ਹੌਲੀ ਫਿਰ ਮੈਂ ਲੋਕਾਂ ਤੇ ਅਪਲਾਈ ਕੀਤੀ ਤਾਂ ਬਿਲਕੁਲ 100% ਆਪਣੇ ਕੋਲ ਰਿਜ਼ਲਟ ਆਏ।
ਹਾਂਜੀ,
ਐਸੀ ਗੱਲ ਨਹੀਂ, ਜਿਹੜੇ ਵੀ ਕੇਸ ਨੂੰ ਉਸ ਉੱਪਰ ਵਾਲੇ ਦੀ ਮਿਹਰ ਸਦਕਾ ਹੱਥ ਪਾਇਆ ਤਾਂ ਉਹ ਆਪਾਂ ਸੋਲਵ ਕੀਤਾ।
ਠੀਕ ਹੈ ਜੀ। ਬਿਨਾਂ ਦਵਾਈ ਤੋਂ ਹੁੰਦਾ ਜੀ ਇਹ, ਗਰੰਟੀ ਹੈ ਜਮਾ ਜੀ?
ਮਤਲਬ ਸੈਂਕੜੇ, ਹਾਂਜੀ ਹਾਂ, ਸੈਂਕੜੇ, ਮੈਂ ਕਹਿੰਦਾ ਜੀ ਸੈਂਕੜੇ ਕੇਸ ਹੱਲ ਕੀਤੇ ਨੇ। ਆਪਾਂ ਤੁਹਾਨੂੰ ਨੰਬਰ ਦੇ ਸਕਦੇ ਆ, ਲੋਕਾਂ ਨਾਲ ਗੱਲ ਕਰਾ ਸਕਦੇ ਆ, ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਬਹੁਤ ਲੋਕ ਠੀਕ ਹੋ ਕੇ ਗਏ ਨੇ ਉੱਪਰ ਵਾਲੇ ਦੀ ਕਿਰਪਾ ਦੇ ਨਾਲ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਕਿਹੜੀਆਂ ਕਿਹੜੀਆਂ ਪ੍ਰੋਬਲਮਾਂ ਦਾ ਹੱਲ ਹੁੰਦਾ ਆਪਣੇ ਕੋਲ ਜੀ?
ਦੇਖੋ ਸਰਵਾਈਕਲ ਹੋਵੇ ਤੁਹਾਨੂੰ, ਧਰਨ ਹਿੱਲੀ ਹੋਵੇ, ਤੁਹਾਡੀ ਨਾੜ ਚੜੀ ਹੋਵੇ, ਇਹ ਚੀਜ਼ਾਂ ਆਪਾਂ ਗਾਰੰਟੀ ਨਾਲ ਠੀਕ ਕਰ ਦਿੰਦੇ ਹਾਂ।
ਹਾਂਜੀ ਹਾਂਜੀ ਹਾਂਜੀ, ਹੱਥ ਲਾ ਕੇ।
ਹਾਂਜੀ ਹਾਂਜੀ।
ਠੀਕ ਹੈ ਜੀ। ਕਰਦੇ ਕੀ ਹੋ ਇਹ ਤੁਸੀਂ ਕਰਦੇ?
ਕੁਛ ਪੁਆਇੰਟਸ ਹੁੰਦੇ ਨੇ, ਇਹ ਕੁਛ ਪੁਆਇੰਟਸ ਨੇ ਜਿਹੜੇ ਉਹ ਆਪਾਂ ਉਹਨੂੰ ਪ੍ਰੈਸ ਕਰਦੇ ਆ।
ਹਾਂਜੀ,
ਠੀਕ ਹੈ ਜੀ। ਕੁਛ ਹੀਲਿੰਗ ਨੇ, ਪੋਜ਼ਿਟਿਵ ਐਨਰਜੀ ਤੁਹਾਡੇ ਵੱਲ ਮੈਂ ਛੱਡਦਾ ਆਪਣੀ ਮੇਰੇ ਕੋਲੋਂ, ਜਿਹੜੀ এনवायरमेंਟ ਚੋਂ ਮੈਂ ਖਿੱਚਦਾ ਤੇ ਤੁਹਾਡੇ ਵੱਲ ਛੱਡਦਾ।
ਠੀਕ ਹੈ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ। ਇਹ ਵੀ ਹੈ, ਜਾਂ ਪੰਜਾਬੀ ਚ ਕਹਿ ਲਓ ਵੀ ਹੱਥ ਵਾਲਾ ਕਰਦਾ ਜਾਂ ਝਾੜਾ ਕਰਦਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਠੀਕ ਹੈ। ਲਓ ਜੀ ਬਾਈ ਜੀ, ਜੇ ਕੋਈ ਵੀ ਮੇਰਾ ਵੀਰ ਥੌਲਾ ਕਰਾਉਣਾ ਚਾਹੁੰਦਾ ਤਾਂ ਇੱਥੇ ਆ ਜਾਓ।
ਹਾਂ, ਇਹ ਕਹਿ ਲਓ, ਕਿਉਂਕਿ ਲੋਕ ਅੰਗਰੇਜ਼ੀ ਭਾਸ਼ਾ ਨਾਲੋਂ ਇਹਨੂੰ ਸਰਲ ਭਾਸ਼ਾ ਨੂੰ ਜ਼ਿਆਦਾ ਸਮਝਦੇ ਆ, ਹਨਾ ਜੀ।
ਸਹੀ ਗੱਲ ਹੈ, ਸਹੀ ਗੱਲ, ਸਹੀ।
ਹੈ ਅਸਲ 'ਚ ਉਹ ਸਾਇੰਸ ਆ, ਸਾਇੰਸ ਆ ਉਹ, ਮਤਲਬ ਕੋਈ ਜਾਦੂ ਟੋਣਾ ਨਹੀਂ ਹੈਗਾ, ਮਤਲਬ ਐਨਰਜੀ ਆ ਉੱਪਰ ਯੂਨੀਵਰਸ ਦੇ ਵਿੱਚ ਫਿਰਦੀ ਆ, ਉਹ ਤੋਂ ਆਪਾਂ ਇਕੱਠੀ ਕਰਕੇ ਬੰਦੇ ਨੂੰ ਦੇਣਾ ਬਸ ਪੋਜ਼ਿਟਿਵ ਐਨਰਜੀ ਨੂੰ।
ਹਾਂ, ਸਾਇੰਸ ਹੈ ਜੀ। ਠੀਕ ਹੈ ਜੀ, ਸਹੀ ਗੱਲ ਹੈ ਜੀ। ਇਹ ਹੁੰਦਾ ਕੀ ਹੈ ਜੀ ਆਪਣਾ ਸਰਵਾਈਕਲ, ਇਹ ਕਿਵੇਂ ਹੁੰਦਾ ਜੀ ਇਹ?
ਇਹ ਅਸਲ 'ਚ ਸਟ੍ਰੈਸ ਨਾਲ ਪੈਦਾ ਹੁੰਦੀਆਂ ਨੇ ਜ਼ਿਆਦਾਤਰ ਪ੍ਰੋਬਲਮਸ ਜਿਹੜੀਆਂ ਨੇ, ਜਿਹੜੀ ਧਾਰਨਾ ਉਹ ਭੁੱਖੇ ਰਹਿਣ ਨਾਲ ਜ਼ਿਆਦਾ ਹੁੰਦੀ ਹੈ।
ਹਾਂਜੀ,
ਕਈ ਵਾਰੀ ਆਪਾਂ ਬੇਟਾਈਮਾ ਜਦੋਂ ਆਪਾਂ ਖਾਣਾ ਖਾਂਦੇ ਹਾਂ, ਆਪਣਾ ਕੋਈ ਟਾਈਮ ਹੀ ਨਹੀਂ ਖਾਣ ਪੀਣ ਦਾ, ਹੈਂ, ਉਹਦੇ ਨਾਲ ਸਰਵਾਈਕਲ ਜਿਹੜਾ ਉਹ ਜ਼ਿਆਦਾ ਮੋਬਾਈਲ ਯੂਜ਼ ਕਰਦੇ ਆ ਕਈ ਲੋਕ, ਜਾਂ ਜ਼ਿਆਦਾ ਸਟ੍ਰੈਸ ਆ, ਉਹ ਗਰਦਨ ਇੱਦਾਂ ਦੀ ਵੀ ਕਰ ਲੈਂਦੇ ਆ, ਹਨਾ, ਜ਼ਿਆਦਾ ਟਾਈਮ ਸੋਚੀ ਜਾਂਦੇ ਆ ਇੱਦਾਂ, ਉਹਦੇ ਨਾਲ ਪੈਦਾ ਹੁੰਦਾ।
ਠੀਕ ਹੈ ਜੀ। ਹਾਂਜੀ, ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਫਿਰ ਉਹ ਬਹੁਤ ਖਤਰਨਾਕ ਰੂਪ ਧਾਰਨ ਕਰ ਜਾਂਦਾ। ਯਾਨੀ ਕਈ ਵਾਰੀ ਤੁਸੀਂ ਦੇਖਿਆ ਡਾਕਟਰਾਂ ਦੇ ਕਈ ਬੰਦੇ ਸਰਜਰੀ ਵੀ ਕਰਾ ਲੈਂਦੇ ਆ, ਕਿਸੇ ਦੇ ਕਾਲਰ ਲੱਗਿਆ ਹੁੰਦਾ, ਪਰ ਉਹ ਕੋਈ ਪਰਮਾਨੈਂਟ ਉਹਦਾ ਸੋਲਿਊਸ਼ਨ ਨਹੀਂ ਹੈਗਾ ਨਾ।
ਠੀਕ ਹੈ। ਹਾਂਜੀ। ਪਰਮਾਨੈਂਟ ਹੈ ਨਹੀਂ ਗਾ ਕੋਈ। ਠੀਕ ਹੈ ਜੀ। ਪਤਾ ਕਿਵੇਂ ਲੱਗੂ ਵੀ ਆਪਾਂ ਨੂੰ ਹੋ ਗਿਆ ਸਰਵਾਈਕਲ ਇਹ ਜੀ?
ਦੇਖੋ ਇਹ ਨਾ ਸਿਰ ਦਰਦ, ਮਾਈਗ੍ਰੇਨ ਹੋ ਜਾਂਦਾ ਕਈ ਵਾਰੀ, ਸਿਰ ਭਾਰਾ ਭਾਰਾ ਰਹਿਣਾ, ਚੱਕਰ ਆਉਣ ਲੱਗ ਜਾਂਦੇ ਆ।
ਹਾਂਜੀ। ਹਾਂਜੀ। ਹੂੰ।
ਫਿਰ ਤੁਹਾਡਾ ਜਿੱਦਾਂ ਬਾਹਾਂ 'ਚ ਸਟਿਫਨੈਸ ਹੋ ਜਾਂਦੀ ਆ, ਜਿਵੇਂ ਆਪਾਂ ਉਹ ਕਰਦੇ ਆ, ਚੱਕਦੇ ਆ ਕੋਈ ਚੀਜ਼, ਆਪਾਂ ਨੂੰ ਚੱਕਣ 'ਚ ਸਮੱਸਿਆ ਆਉਂਦੀ ਆ।
ਹਾਂਜੀ। ਠੀਕ ਹੈ ਜੀ।
ਠੀਕ ਆ, ਚਿੜਚਿੜਾਪਣ, ਲੱਤਾਂ ਦੁਖਣੀਆਂ, ਜਿੱਦਾਂ ਐ ਲੱਗੀ ਜਾਊ ਚੰਗਾ ਭਲਾ ਬੰਦਾ ਵੀ ਆਪਾਂ ਬਿਮਾਰ ਆ, ਜਿਵੇਂ ਸੈੱਲ ਘਟੇ ਹੁੰਦੇ ਆ, ਇੱਦਾਂ ਲੱਗੀ ਜਾਂਦਾ।
ਠੀਕ ਹੈ ਬਾਈ ਜੀ। ਕਿੰਨੇ ਵਾਰ ਆਉਣਾ ਪਊ ਆਪਣੇ ਕੋਲੇ ਬਾਈ ਨੂੰ?
ਆਪਣੇ ਕੋਲੇ 3 ਸੀਟਾਂ ਲੈਣੀਆਂ ਪੈਣਗੀਆਂ ਬੰਦੇ ਨੂੰ।
ਠੀਕ ਹੈ ਜੀ, 3-3 ਮਿੰਟ ਦੀਆਂ ਜੀ।
ਹਾਂ ਬਸ ਆਓ ਤੇ ਜਾਓ, ਬਸ ਇੰਨਾ ਕੀ ਕੰਮ ਆ, ਤੁਸੀਂ ਆ ਕੇ ਤੇ ਚਲੇ ਗਏ ਬਸ।
ਇੰਨਾ ਹੀ ਲੈ ਵੀ ਸਿਰਫ 3 ਮਿੰਟ ਦੇ ਵਿੱਚ ਸਰਵਾਈਕਲ ਦਾ ਹੱਲ 100% ਆ, 100% ਆ ਜੀ, 1000% ਆ ਜੀ।
ਬਿਲਕੁਲ 1000% ਜੀ, 100 ਵੀ ਛੱਡੋ ਤੁਸੀਂ। ਤੁਸੀਂ ਬੰਦਾ ਲਿਆਓ ਬਸ, ਬੰਦਾ ਠੀਕ ਹੋ ਕੇ ਲੈ ਜਿਓ ਮੇਰੇ ਕੋਲੋਂ ਕਰਾ ਕੇ, ਜਦੀ ਨਾਲ ਹੀ ਤੁਹਾਨੂੰ ਪਤਾ ਲੱਗ ਜਾਣਾ।
ਠੀਕ ਹੈ ਜੀ। ਬੰਦਾ ਹੈਗਾ ਆਪਣੇ ਕੋਲੇ ਜੀ ਇੱਕ ਜੀ।
ਕੋਈ ਨਾ ਕਰ ਦਿਆਂਗੇ, ਜਿਹੜਾ ਮਰਜ਼ੀ ਲਿਆਓ।
ਲੈ ਵੀ ਹੁਣ ਤੁਹਾਨੂੰ ਇੱਕ ਨਾ ਬੰਦਾ ਦਿਖਾਉਣਾ, ਪ੍ਰੈਕਟੀਕਲ ਕਰ ਦਿਆਂਗੇ ਆਪਾਂ।
ਹਾਂ
ਆ ਜਾ ਬਾਈ ਹਰਦੇਵ ਨਾ, ਹਰਦੇਵ ਬਾਈ ਆਇਆ ਹੋਇਆ ਮੇਰੇ ਨਾਲ। ਹਰਦੇਵ ਆ ਜਾ ਬਾਈ, ਇਹਨੂੰ ਕਰ ਦਿਆਂਗੇ। ਇਹ ਕਹਿੰਦਾ ਵੀ ਮੈਨੂੰ ਵੀ ਪ੍ਰੋਬਲਮ ਹੈਗੀ ਹੈਗੀ।
ਕੋਈ ਗੱਲ ਨਹੀਂ, ਬੈਠੋ ਜੀ,
ਲੈ ਵੀ ਦੇਖਦੇ ਵੀ ਇਹ ਚੀਜ਼ ਹੁੰਦੀ ਕੀ ਆ, ਕਿਵੇਂ ਹੁੰਦੀ ਆ ਬਾਈ, ਕਰਦਾ ਕੀ ਆ।
ਬੈਠੋ।
ਹਰਦੇਵ ਬਾਈ ਹੁੰਦਾ ਕੀ ਆ, ਤੈਨੂੰ ਪਹਿਲਾਂ ਇਹ ਦੱਸ ਪਹਿਲਾਂ ਮੈਨੂੰ ਨਾ।
ਜਿਵੇਂ ਬਾਈ ਨੇ ਦੱਸਿਆ ਹੈਗਾ ਕਿ ਸਿਰ ਮੇਰਾ ਨਾ ਕਈ ਵਾਰੀ ਸਿਰ ਹਾਫ ਦਰਦ ਕਰਦਾ ਹੈਗਾ, ਅਤੇ ਜਿਵੇਂ ਅੱਜ ਆਪਾਂ ਬਾਹਰ ਆ ਗਏ ਤਾਂ ਲੱਤਾਂ 'ਚ ਜਾਨ ਸ਼ਾਮ ਨੂੰ ਜਾ ਕੇ ਖਤਮ ਹੈਗੀ।
ਹੂੰ। ਠੀਕ। ਹੂੰ।
ਚਾਹੇ ਮੈਂ ਘਰੇ ਵੀ ਫਰੀ ਹੈਗਾ ਤਾਂ ਵੀ ਸ਼ਾਮ ਨੂੰ ਬੱਚਿਆਂ ਨੂੰ ਕਹਿਣਾ ਕਿ ਯਾਰ ਲੱਕੜੋ ਮੈਨੂੰ ਕਦੇ
ਹੂੰ ਹੂੰ। ਹੂੰ।
ਆ ਇੱਥੋਂ ਦੁਖਣ ਲੱਗ ਜਾਂਦੀ ਆ।
ਮੂਧਾ ਕਦੇ ਸਿੱਧਾ। ਹਾਂ, ਅੱਜ ਤਾਂ ਇਹ ਜਾਨ ਨਿਕਲਦੀ ਰਹਿੰਦੀ, ਜਿਵੇਂ ਸੈੱਲ ਜੇ ਘਟੇ ਹੁੰਦੇ ਨੇ, ਮੈਨੂੰ ਐਂ ਲੱਗਣ ਲੱਗ ਜਾਂਦਾ ਆਪ ਨੂੰ ਕਿ ਖਤਮ ਹੈ ਯਾਰ ਸਰੀਰ ਅੱਜ।
ਠੀਕ ਆ।
ਆਹ ਚੀਜ਼ ਸੀਗੀ ਅਤੇ ਬਾਈ ਨੇ ਮੈਨੂੰ ਕਿਹਾ, ਮੈਂ ਕਿਹਾ ਯਾਰ ਮੈਨੂੰ ਹੈਗੀ ਆ ਪ੍ਰੋਬਲਮ।
ਠੀਕ ਹੈ।
ਮੈਂ ਕਰ ਦਿੰਦਾ, ਉੱਪਰ ਵਾਲੇ ਦੀ ਦਇਆ ਨਾਲ, ਕਰਨ ਵਾਲਾ ਤਾਂ ਮਾਲਕ ਆ, ਆਪਾਂ ਤਾਂ ਇੱਕ ਜਰੀਆ, ਕੋਸ਼ਿਸ਼ ਹੈ ਨਾ, ਪਰਮੇਸ਼ਰ ਕਰਦਾ ਜੋ ਕਰਦਾ। ਹੁਣ ਤੁਸੀਂ ਸਰੀਰ ਨੂੰ ਰਿਲੈਕਸ ਕਰੋਗੇ, ਗਰਦਨ ਉੱਪਰ ਚੱਕੋਗੇ, ਪਿੱਛੇ ਹੋ ਜਾਓ ਬਿਲਕੁਲ ਇਹਦੇ ਨਾਲ, ਆਰਾਮ ਨਾਲ ਰਿਲੈਕਸ ਹੋ ਕੇ ਬੈਠੋਗੇ। ਜ਼ਿਆਦਾ ਗਰਦਨ ਨਹੀਂ ਪਿੱਛੇ ਕਰਨੀ, ਇੱਥੇ ਰੱਖਣੀ ਆ। ਹਾਂਜੀ ਬਹਿ ਜਾਓ, ਟੈਨਸ਼ਨ ਨਹੀਂ ਕਰਨੀ ਬਿਲਕੁਲ ਵੀ, ਬਿਲਕੁਲ ਨਹੀਂ ਟੈਨਸ਼ਨ ਕਰਨੀ, ਸਰੀਰ ਰਿਲੈਕਸ ਰੱਖਣਾ ਬਿਲਕੁਲ, ਬਿਲਕੁਲ ਰਿਲੈਕਸ। ਢਿੱਲਾ ਛੱਡੋ ਸਰੀਰ, ਸਰੀਰ ਢਿੱਲਾ ਛੱਡੋ ਜਮਾਂ ਹੀ, ਸਰੀਰ ਢਿੱਲਾ ਬਸ। ਅੱਖਾਂ ਬੰਦ, ਅੱਖਾਂ ਬੰਦ, ਅੱਖਾਂ ਬੰਦ ਕਰੋ, ਅੱਖਾਂ ਬੰਦ, ਅੱਖਾਂ ਬੰਦ ਰੱਖੋ ਬਾਈ, ਅੱਖਾਂ ਬੰਦ, ਅੱਖਾਂ ਨਾ ਖੋਲੋ, ਅੱਖਾਂ ਬੰਦ, ਅੱਖਾਂ ਬੰਦ, ਬਸ ਠੀਕ ਹੈ, ਠੀਕ ਹੈ, ਅੱਖਾਂ ਬੰਦ, ਅੱਖਾਂ ਬੰਦ ਰੱਖੋਗੇ, ਵੈਰੀ ਗੁੱਡ। ਹਾਂਜੀ ਹਾਂਜੀ ਹਾਂਜੀ, ਅੱਖਾਂ ਬੰਦ ਰੱਖੋ ਬਸ, ਅੱਖਾਂ ਨਹੀਂ ਖੋਲੋਗੇ ਤੁਸੀਂ।
ਲੈ ਵੀ ਦੇਖੋ ਮਿੱਤਰੋ,
ਅੱਖਾਂ ਬੰਦ ਰੱਖਣੀਆਂ ਨੇ, ਰਿਲੈਕਸ ਰਹੋਗੇ ਬਿਲਕੁਲ।
ਇੰਨਾ ਹੀ ਕੰਮ ਆ ਸਿਰਫ।
ਬੈਠ ਜਾਓ, ਰਿਲੈਕਸ ਹੋ ਗਏ। ਹੁਣ ਮਾੜੀ ਅੱਖਾਂ ਖੋਲੋ, ਖੋਲੋ। ਕਿੱਥੇ ਹੋ? ਇੱਥੇ ਹੀ ਹੋ? ਕਿੱਥੇ ਚਲੇ ਗਏ ਸੀ?
ਕੀ ਹੋ ਗਿਆ ਸੀ ਵੇਖ
ਕੀ ਹੋਇਆ ਸੀ? ਚਲੋ ਤੁਸੀਂ ਦੱਸੋ ਕੀ ਤਜਰਬਾ ਤੁਹਾਡਾ?
ਆ ਯਾਰ ਦੇ ਨੂੰ ਪੁੱਛਦੇ ਆ, ਕਿਉਂ ਵੇਖਦੇ ਹੋ?
ਮੈਂ ਯਾਰ ਐਂ ਲੱਗਿਆ ਸੀ ਕਿ ਮੈਂ ਇੱਥੇ ਹੈ ਹੀ ਨਹੀਂਗਾ। ਮੈਂ ਹੋਰ ਹੀ ਮੈਨੂੰ ਖਿਆਲ
ਅੱਛਾ
ਨਵੀਂ ਦੁਨੀਆ 'ਚ ਪਹੁੰਚ ਗਏ ਜੀ।
ਆ ਦੁਨੀਆ ਨਵੇਂ ਦੇ ਵਿੱਚ ਪੂਰੇ ਸਰੀਰ ਦੇ ਵਿੱਚ ਮੇਰੇ ਕੀੜੀਆਂ ਜਾ ਰਹੀਆਂ ਸੀਗੀਆਂ, ਕਿਉਂ ਕੀੜੀਆਂ ਤੁਰਦੀਆਂ ਹੁੰਦੀਆਂ ਨੇਗੀਆਂ ਉਹ, ਤੇ ਮੈਂ ਹੋਰ ਹੀ ਲੋਕਾਂ ਨਾਲ ਗੱਲਾਂ ਕਰ ਰਿਹਾ ਸੀ ਯਾਰ।
ਅੱਛਾ, ਹੱਲਣ ਲੱਗ ਗਏ ਸੀ ਹੱਲ
ਹਾਂ ਬਾਈ,
ਪਰਲੋਕ ਦੇ ਦਰਸ਼ਨ ਹੋਏ ਆ
ਪਰਲੋਕ ਦੇ ਦਰਸ਼ਨ। ਲੈ ਵੀ ਹਰਦੇਵ ਬਾਈ ਨੇ ਪਰਲੋਕ ਦੇ ਦਰਸ਼ਨ ਕਰ ਲਏ।
ਸਹੀ ਗੱਲ ਹੈ ਯਾਰ,
ਹੁਣ ਦੱਸੋ ਕਿਵੇਂ ਆ ਸਰੀਰ?
ਲੈ ਹਰਦੇਵ ਬਾਈ, ਕਿਵੇਂ ਲੱਗ ਰਿਹਾ ਸਰੀਰ ਹੁਣ?
ਫੁੱਲ ਵਰਗਾ ਹੋ ਗਿਆ, ਹੌਲਾ?
ਸਰੀਰ ਹਲਕਾ ਹੋ ਗਿਆ ਯਾਰ।
ਹਲਕਾ ਹੋਇਆ ਸਰੀਰ?
ਹਾਂ, ਇਹ ਤਾਂ ਕਾਫੀ ਹੋ ਕੇ ਆਪਣੇ ਆਪ ਨੂੰ ਲੱਗਦਾ ਸੀਗਾ ਮੈਨੂੰ।
ਇੱਕਦਮ ਰਿਲੈਕਸ ਹੋ ਜਾਓਗੇ ਤੁਸੀਂ।
ਲੈ ਵੀ ਦੇਖ, ਲੈ ਵੀ ਮਿੱਤਰੋ ਦੇਖ ਸਕਦੇ ਹੋ, ਪ੍ਰੈਕਟੀਕਲ ਕਰਿਆ ਆਪਾਂ ਜਮਾ ਜੀ।
ਹਾਂ ਹਾਂ, ਹੁਣ ਤਾਂ ਵਾਧੂ ਆਉਂਦੇ ਆ ਜੀ ਉਰੇ ਤਾਂ।
ਹੈ ਬਾਈ ਜੀ, ਲਓ ਵੀ ਦੇਖ ਸਕਦੇ ਹੋ ਕਿੰਨੇ ਬੰਦੇ ਆਉਂਦੇ ਆ ਰੋਜ਼ ਰੋਜ਼ ਬਾਈ ਜੀ ਇਦਾਂ ਦੇ। ਅੱਛਾ ਜੀ, ਉਹਦਾ ਹਾਸੀ ਖੇਡੀ ਵਾਲੇ ਕਿੰਨੇ?
ਮੈਂ ਕਹਿੰਦਾ ਜੀ ਪੁੱਛੋ ਨਾ ਤੁਸੀਂ, ਕਈ ਬਹੁਤ ਰਿਹਾ। ਮੇਰਾ ਭਤੀਜਾ ਹੀ ਆ ਪਿੱਛੇ ਕਿਹੜਾ ਤੁਹਾਡੇ, ਇਹ ਜੇ ਫੋਨ ਸੁਣਦਾ ਥੋੜਾ, ਇਹ ਰੋਜ਼ ਆ ਜਾਂਦਾ।
ਅੱਛਾ
ਦੇਖੋ ਇਹਨੇ ਡੇਲੀ ਆ ਕੇ ਬਟਨ ਦਬਾਉਣੇ ਆ ਮੈਨੂੰ, ਕਹਿੰਦਾ ਆ ਜਾ ਵੀ ਮੇਰਾ ਘਰ ਚਾਚਾ ਹੱਲ।
ਠੀਕ ਠੀਕ ਹੈ।
ਇਹ ਜਦ ਵੀ ਨਾ ਰੈਸਟਲੈਸ,
ਇਹ ਹੁੰਦਾ ਕੀ ਚੀਜ਼ ਹੈ ਜੀ? ਇਹ ਚੀਜ਼ ਹੁੰਦੀ ਕੀ ਆ?
ਇਹ ਅਸਲ 'ਚ ਕੀ ਆ, ਆਪਣੇ ਆਰਟਰੀਜ਼ ਦੇ ਵਿੱਚ ਬ੍ਰੇਨ ਨੂੰ ਬਲੱਡ ਜਾਂਦਾ ਜੀ।
ਅੱਛਾ ਜੀ।
ਤੁਹਾਨੂੰ ਕਾਊਂਟ ਕਰਨੀ ਪੈਂਦੀ ਆ ਉਹਦੀ ਵੀ ਪਲਸ ਕਿੰਨੀ ਆ।
ਹੂੰ।
ਤੁਹਾਨੂੰ ਮੈਂ ਇਹ ਵੀ ਦੱਸ ਦੂੰਗਾ ਵੀ ਤੁਹਾਡੇ ਕਿੱਧਰਲੇ ਪਾਸੇ ਪ੍ਰੋਬਲਮ ਆ, ਉੱਥੋਂ ਪਤਾ ਲੱਗਦਾ ਵੀ ਬਲੱਡ ਕਿੰਨੀ ਤੇਜ਼ੀ ਨਾਲ ਸਰਕੂਲੇਟ ਕਰ ਰਿਹਾ।
ਅੱਛਾ ਜੀ,
ਜਿੱਧਰ ਨੂੰ ਪ੍ਰੋਬਲਮ ਆ ਉਧਰ ਘੱਟ ਜਾਂਦਾ ਉਹ, ਠੀਕ ਹੈ।
ਠੀਕ ਆ। ਹੂੰ, ਰੋਕ ਲੈਣਾ ਜੀ।
ਉਹਨੂੰ ਆਪਾਂ ਰੋਕ ਲੈਣਾ। ਰੋਕਣ ਲਈ ਵੀ ਕਾਊਂਟ ਕਰਨਾ ਪੈਂਦਾ ਵੀ ਕਿੰਨਾ ਚਿਰ ਰੋਕਣਾ।
ਠੀਕ, ਕਿੰਨਾ ਚਿਰ?
ਜੇ ਕੋਈ ਅਣਜਾਣ ਬੰਦਾ ਜ਼ਿਆਦਾ ਟਾਈਮ ਤੁਹਾਡਾ ਰੋਕ ਲਿਆ, ਤੁਸੀਂ ਕੋਮਾ 'ਚ ਵੀ ਜਾ ਸਕਦੇ ਹੋ,
ਹੂੰ, ਠੀਕ ਹੈ ਜੀ।
ਠੀਕ ਹੈ, ਜਾਂ ਕੋਈ ਹੋਰ ਪ੍ਰੋਬਲਮ ਮੇਜਰ ਹੋ ਸਕਦੀ ਹੈ। ਇਹ ਮਤਲਬ ਕੋਈ ਬੱਚਿਆਂ ਦਾ ਖੇਡ ਨਹੀਂ ਹੈਗਾ ਇਹ।
ਠੀਕ ਹੈ ਜੀ। ਅਣਜਾਣ ਬੰਦੇ ਦਾ ਆਪਾਂ ਨਾ ਕਰਵਾਈਏ ਵੀ ਜੇ ਦੇਖਿਆ ਜਾਵੇ ਤਾਂ ਜੀ।
ਨਾ ਹਾਂ, ਨਹੀਂ ਨਹੀਂ, ਜਿਹੜੇ ਕਰਨੇ ਵਾਲੇ ਆ, ਜਿਵੇਂ ਮੈਂ ਕਰਦਾ ਨਾ, ਸਾਨੂੰ ਬਹੁਤ ਕੁਝ ਧਿਆਨ 'ਚ ਰੱਖਣਾ ਪੈਂਦਾ, ਪੇਸ਼ੈਂਟ ਦੀ ਕੰਡੀਸ਼ਨ ਕਿੱਦਾਂ ਦੀ ਆ, ਹਨਾ ਜੀ, ਵੀ ਉਹਨੂੰ ਕਿੰਨੇ ਪਰਸੈਂਟ ਪ੍ਰੋਬਲਮ ਆ, ਉਹ ਇੱਥੋਂ ਪਤਾ ਲੱਗ ਜਾਂਦਾ।
ਹਾਂਜੀ, ਜਿਹੜੇ ਕਰ, ਹਾਂਜੀ ਹਾਂਜੀ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ। ਫੀਸ ਕਿੰਨੀ ਰਹੂ ਆਪਣੀ ਜੀ?
ਫੀਸ ਤਾਂ ਕਹਿ ਲਓ ਵੀ ਡਾਕਟਰਾਂ ਨਾਲੋਂ ਤਾਂ ਬਹੁਤ ਘੱਟ ਹੈ ਜੀ, ਵੀ ਨਾ ਮਾਤਰ ਹੀ ਆ।
ਠੀਕ, ਨਾ ਮਾਤਰ ਹੈ ਜੀ।
ਹਾਂ, ਬਾਕੀ ਅੜ ਕੇ ਵੀ ਕਿਸੇ ਤੋਂ ਕਦੇ ਕੁਛ ਨਹੀਂ ਲਿਆ, ਕਿਉਂਕਿ ਆਪਾਂ ਤਾਂ ਚੈਰਿਟੀ ਕਰਦੇ ਆ, ਹਨਾ।
ਠੀਕ ਹੈ, ਚੈਰਿਟੀ ਕਰਦੇ ਆ ਜੀ।
ਬੱਚਿਆਂ ਨੂੰ ਆਪਾਂ ਜਮੈਟਰੀਆਂ ਜਾਂ ਬੋਤਲਾਂ ਜਾਂ ਐਜੂਕੇਸ਼ਨ ਲਈ ਬੁੱਕਸ, ਨੋਟ ਬੁੱਕਸ ਜਿਹੜੀਆਂ ਨੇ ਉਹ ਵੰਡਦੇ ਆ।
ਹੂੰ ਹੂੰ, ਠੀਕ ਹੈ।
ਇੱਥੇ ਸਾਡੇ ਪਿੰਡ ਹੀ ਬੱਚੇ ਮੇਰੇ ਕੋਲ ਆਉਂਦੇ ਆ ਬਹੁਤ।
ਲੈ ਵੀ ਇੱਦਾਂ ਦੀਆਂ ਚੀਜ਼ਾਂ ਨੇ ਬਈ ਦੇਖ ਤੁਹਾਡਾ ਬਾਈ ਜੀ ਕੱਲਾ ਕੱਲਾ ਪੈਸਾ ਚੈਰਿਟੀ 'ਚ ਜਾਊਗਾ ਜੀ, ਦੇਖ ਸਕਦੇ ਹੋ ਨਾ।
ਜਾਂ ਦਿਖਾ ਦਿੰਦੇ ਆ ਕੋਈ।
ਆਹ ਦੇਖੋ, ਇਦਾਂ ਦਾ ਸਮਾਨ ਜਿਹੜਾ ਲਿਆ ਕੇ ਮੈਂ ਇਕੱਠਾ ਰੱਖਦਾ ਆਪਣੇ ਕੋਲੇ, ਜਿਹੜਾ ਵੀ ਮੈਨੂੰ ਕੋਈ ਫੀਸ ਮੇਰੀ ਦੇ ਕੇ ਜਾਂਦਾ ਉਹਦਾ ਆਹ ਸਮਾਨ ਲਿਆਉਂਦਾ।
ਹਾਂਜੀ ਹਾਂਜੀ, ਇਹ ਫੀਸ ਹੈ ਜੀ?
ਹਾਂ, ਇਹ ਫੀਸ ਆ ਬਸ।
ਠੀਕ ਹੈ ਜੀ,
ਇਹੋ ਜਿਹਾ ਕੁਛ ਲਿਆ ਕੇ, ਪੈਨਸਲਾਂ ਘਰ ਪਈਆਂ ਨੇ ਕਾਫੀ, ਜਿੱਦਾਂ ਰੇਜ਼ਰ ਛੋਟੇ ਬੱਚਿਆਂ ਲਈ, ਸ਼ਾਰਪਨਰ, ਨੋਟਬੁੱਕਸ।
ਠੀਕ ਹੈ, ਠੀਕ ਹੈ ਜੀ।
ਹੁਣ ਪਲੱਸ 1 ਪਲੱਸ 2 ਵਾਲਿਆਂ ਲਈ ਇੱਕ ਜਿਹੜੀਆਂ ਸਬਜੈਕਟ ਦੀਆਂ ਬੁੱਕਸ ਨੇ, ਉਹ ਮਹਿੰਗਾ, ਤੁਹਾਨੂੰ ਪਤਾ ਐਜੂਕੇਸ਼ਨ ਅੱਜ ਕੱਲ੍ਹ ਬਹੁਤ ਜ਼ਿਆਦਾ ਮਹਿੰਗੀ ਹੋਈ ਹੋਈ ਆ।
ਹਾਂਜੀ ਹਾਂਜੀ ਹਾਂਜੀ,
ਇੱਥੇ ਇਹ ਵੀ ਇੱਕ ਹੋਰ ਪਲੱਸ ਪੁਆਇੰਟ ਇਹ ਆ ਵੀ ਇਹ ਕੋਈ ਮਤਲਬ ਐ ਨਹੀਂ ਹੈਗਾ ਵੀ ਐਸਸੀ ਬੱਚੇ ਲਈ ਹੈ ਜਾਂ ਕੋਈ, ਮੇਰੇ ਕੋਲ ਤਾਂ ਜਿਹੜਾ ਮਰਜ਼ੀ ਆ ਗਿਆ, ਮੈਂ ਉਹਨੂੰ ਕਦੇ ਇਹ ਨਹੀਂ ਪੁੱਛਿਆ ਵੀ ਤੇਰਾ ਫਾਦਰ ਕੋਲੇ ਕਾਰ ਆ ਕਿ ਸਾਈਕਲ ਆ।
ਅੱਛਾ ਜੀ,
ਕੋਈ ਮਤਲਬ ਨਹੀਂ, ਬੱਚਾ ਜਿਹੜਾ ਆ ਗਿਆ ਉਹ ਸਮਾਨ ਲੈ ਕੇ, ਉਹ ਕਹਿੰਦਾ ਮੈਨੂੰ ਆਹ ਚਾਹੀਦਾ ਜੀ, ਉਹ ਲੈ ਵੀ ਲੈ ਜਾ, ਬਸ ਗੱਲ ਮੁੱਕੀ।
ਠੀਕ ਹੈ। ਲੈ ਵੀ ਮਿੱਤਰੋ, ਹੁਣ ਜਿਹੜੇ ਵੀ ਮੇਰੇ ਵੀਰ ਨੂੰ ਭੈਣ ਨੂੰ ਇਹ ਪ੍ਰੋਬਲਮ ਹੈਗੀ ਹੈਗੀ ਤਾਂ ਵੀਰ ਨਾਲ ਇੱਕ ਵਾਰ ਸੰਪਰਕ ਜ਼ਰੂਰ ਕਰੋ ਬਾਈ ਜੀ, ਕਿਉਂਕਿ ਬਾਈ ਜੀ ਆਪਾਂ ਡਾਕਟਰਾਂ ਦੇ ਲੱਖਾਂ ਰੁਪਇਆ ਉਡਾਤਾ, ਕਿਉਂ ਬਾਈ ਜੀ?
ਬਿਲਕੁਲ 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 ਜੀ, ਬਿਲਕੁਲ।
ਪਰ ਇੱਥੇ ਬਾਈ ਜੀ ਤੁਹਾਡੇ ਕੁਛ ਕੁ ਪੈਸਿਆਂ ਦੇ ਵਿੱਚ ਹੀ, ਥੋੜ੍ਹੇ ਪੈਸਿਆਂ ਦੇ ਵਿੱਚ ਹੀ ਤੁਹਾਡਾ ਇਲਾਜ ਬਾਈ ਜੀ 100% ਨਹੀਂ ਬਾਈ ਕਹਿੰਦਾ 1000% ਤੁਹਾਡਾ ਇਲਾਜ ਕਰਕੇ ਤੋਰਾਂਗੇ ਤੋਰਾਂਗੇ, ਹਨਾ।
ਥੋੜ੍ਹੇ ਜਿਹੇ ਪੈਸਿਆਂ ਜੀ ਬਸ। ਹਾਂ, 1000% ਬਿਲਕੁਲ।
ਹੁਣ ਬਾਈ ਬਾਕੀ ਤੁਹਾਡੀ ਮਰਜ਼ੀ ਰਹੂ ਵੀ ਤੁਸੀਂ ਇੱਥੇ ਆਉਣਾ ਜਾਂ ਫਿਰ ਨਹੀਂ ਆਉਣਾ, ਉਹ ਤੁਹਾਡੀ ਮਰਜ਼ੀ।
ਨਾ ਹੁਣ ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਬਾਈ, ਆਉਣਾ ਕਿੱਥੇ ਪਊਗਾ ਆਪਾਂ ਨੂੰ?
ਇਹ ਪਿੰਡ ਧਮੋਟ ਆ ਜੀ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ।
ਹਾਂਜੀ ਹਾਂਜੀ, ਠੀਕ ਹੈ,
ਇਹ ਮਲੇਰਕੋਟਲੇ ਤੋਂ ਵੀ ਆਪਣਾ ਪਿੰਡ 20-22 ਕਿਲੋਮੀਟਰ ਹੀ ਆ, ਨੇੜੇ ਹੀ ਪੈ ਜਾਂਦਾ।
ਠੀਕ ਠੀਕ ਹੈ, ਚਲੋ ਠੀਕ ਹੈ ਬਾਈ, ਧੰਨਵਾਦ ਬਾਈ, ਧੰਨਵਾਦ ਬਾਈ ਜੀ।
ਹਾਂਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ।
ਚੱਕ ਲਓ ਫੋਨ ਤੇ ਜੇ ਕਿਸੇ ਵੀ ਮੇਰੇ ਵੀਰ ਨੂੰ ਪ੍ਰੋਬਲਮ ਹੈਗੀ ਆ ਤਾਂ ਇੱਥੇ ਆ ਸਕਦਾ। ਧੰਨਵਾਦ।